ਇੱਦਾਂ ਦਾ ਸੀ ਆਪਣਾ ਕੋਈ ਹੋਸਟਲ। ਹੁਣ ਕਰਦੇ ਹਾਂ ਇੱਥੋਂ ਚੈੱਕ ਆਊਟ। 3 ਦਿਨ ਹੋ ਗਏ ਮੈਂ ਇੱਥੇ ਹੀ ਸੀਗਾ। ਹੁਣ ਚੱਲਦੇ ਹਾਂ ਆਪਾਂ। ਹਾਂਜੀ, ਸਵਾਗਤ ਕਰਦਾ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਇੱਥੋਂ ਜਾ ਰਹੇ ਹਾਂ ਅਗਲੀ ਕੰਟਰੀ ਵੱਲ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ ਕਿ Cambodia ਨੇ ਬਾਏ ਬੱਸ ਜਾਣਾ ਬੰਦ ਕੀਤਾ ਹੋਇਆ ਵਾ ਇੰਡੀਅਨ ਪਾਸਪੋਰਟ, ਪਾਕਿਸਤਾਨ ਪਾਸਪੋਰਟ ਤੇ ਬੰਗਲਾਦੇਸ਼ ਪਾਸਪੋਰਟ ਲਈ। ਬਾਕੀ ਉਹ ਅੱਜ ਵੈਸੇ ਚੱਲਦਾ ਵਾ, ਪਰ ਆਪਣੇ ਲਈ ਬੰਦ ਆ, ਪਤਾ ਨਹੀਂ ਕੀ ਗੱਲ ਆ। ਤੇ ਫਿਰ ਮੈਂ ਉਹ ਸਕਿੱਪ ਕਰਤਾ, ਆਪਾਂ ਉੱਥੇ ਨਹੀਂ ਜਾ ਰਹੇਗੇ। ਹੁਣ ਆਪਾਂ ਇੱਥੋਂ ਜਾ ਰਹੇ ਹਾਂ Laos. ਮੇਰੀ ਫਲਾਈਟ ਆ 5:30 ਵਜੇ ਦੀ। ਪਹਿਲਾਂ ਫਲਾਈਟ 4 ਵਜੇ ਦੀ ਸੀਗੀ, ਪੋਸਟਪੋਨ ਹੋ ਰਹੀ ਆ, ਪਤਾ ਨਹੀਂ ਕੀ ਚੱਕਰ ਆ, ਅੱਧਾ ਅੱਧਾ ਘੰਟਾ ਲੇਟ ਕਰ ਰਹੇ ਨੇ। ਨਿਕਲਦੇ ਹਾਂ ਇੱਥੋਂ ਬਾਹਰ, ਇੱਦਾਂ ਦਾ ਕੋਈ ਰਸਤਾ ਵਾ, ਚੱਲਦੇ ਹਾਂ। ਪਹਿਲਾਂ ਖਾ ਪੀ ਲਈਏ ਕੁਝ, ਫਿਰ ਤੁਹਾਨੂੰ ਮਿਲਦਾ ਵਾ। ਸਾਹਮਣੇ ਇੰਡੀਅਨ ਹਵੇਲੀ ਰੈਸਟੋਰੈਂਟ ਆ। ਆ ਫਰੂਟ ਟਰਾਈ ਨਹੀਂ ਕੀਤੇ ਗਏ ਮੈਂ, ਪਰ ਠੀਕ ਆ, ਰੇਟ ਇਹਨਾਂ ਦਾ ਜ਼ਿਆਦਾ ਨਹੀਂਗਾ। ਸਾਹਮਣੇ ਹਵੇਲੀ ਇੰਡੀਅਨ ਰੈਸਟੋਰੈਂਟ ਆ, ਉੱਥੇ ਚੱਲਦੇ ਆ ਖਾਣਾ। ਆਪਾਂ ਉੱਥੋਂ ਪੈਕ ਕਰਵਾ ਲਏ ਸੀਗੇ ਚੌਲ, ਫਰਾਈਡ ਰਾਈਸ ਕਰਵਾਏ ਸੀ, ਚਿਕਨ ਫਰਾਈਡ ਰਾਈਸ। ਹੁਣ ਆਪਾਂ ਜਾ ਰਹੇ ਹਾਂ ਬੱਸ ਸਟੇਸ਼ਨ ਵੱਲੀ, ਉੱਥੋਂ ਆਪਾਂ ਲਵਾਂਗੇ ਏਅਰਪੋਰਟ ਲਈ ਬੱਸ। ਇਹ ਆ ਕੁਝ ਇੱਦਾਂ ਦਾ ਝਾਕਾ ਵਾਕਾ ਆ। ਸਾਹਮਣੇ ਆ Vientiane ਮਾਰਕੀਟ। ਧੁੱਪ ਬਹੁਤ ਆ। ਚੱਲਦੇ ਆ ਇੱਥੋਂ ਅੱਗੇ। ਇਹ ਹੈ ਇੱਥੋਂ ਦਾ ਕੋਈ ਬੱਸ ਸਟੇਸ਼ਨ। ਇਹਦੇ ਤੁਹਾਨੂੰ ਸਾਰੀਆਂ ਬੱਸਾਂ ਮਿਲ ਜਾਣਗੀਆਂ, ਨੰਬਰ ਲੱਗੇ ਹੁੰਦੇ ਆ। ਆਪਾਂ ਬੈਠਣਾ 109 ਨੰਬਰ ਆ, ਸਾਹਮਣੇ ਕਾਊਂਟਰ 109 ਨੰਬਰ, ਇੱਥੋਂ ਮਿਲੂ 109 ਨੰਬਰ। ਦੇਖਦੇ ਆ ਕਦੋਂ ਆਉਂਦੀ ਆ ਬੱਸ। 109 ਨੰਬਰ ਬੱਸ ਆ ਜਾਂ 152, ਦੋ ਬੱਸਾਂ ਜਾਂਦੀਆਂ ਨੇ ਏਅਰਪੋਰਟ ਤੇ। ਆਪਾਂ ਹੁਣ ਬੱਸ ਸਟੇਸ਼ਨ ਤੇ ਆ ਗਏ ਸੀਗੇ। ਆਹ ਦੇਖੋ 109, ਇੱਥੇ ਆਪਣੀ ਬੱਸ ਆਊਗੀ, ਇੱਧਰੋਂ ਆਉਣੀ ਆ। ਇੱਦਾਂ ਹੀ ਕੁਝ ਇੱਥੇ ਬੱਸਾਂ ਚੱਲਦੀਆਂ ਨੇ। ਗਰਮੀ ਬਹੁਤ ਆ ਯਾਰ, ਬੁਰਾ ਹਾਲ ਹੋਇਆ ਪਿਆ ਵਾ। ਹੁਣ ਪਤਾ ਨਹੀਂ ਏਅਰਪੋਰਟ ਦਾ ਫਲਾਈਟ ਦਾ ਕੀ ਚੱਕਰ ਆ। ਫਲਾਈਟ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਪੋਸਟਪੋਨ ਹੋ ਰਹੀ ਆ। 4:15 ਦੀ ਫਲਾਈਟ ਸੀ 4 ਵਜੇ ਦੀ, ਤੇ ਹੁਣ 5:30 ਦੀ ਫਲਾਈਟ ਹੋ ਗਈ ਆ। ਦੇਖਦੇ ਆ, ਚੱਲਦੇ ਆ। ਜੇ ਤੁਸੀਂ ਵੀ ਉਰੇ ਬੱਸ ਨਾਲ ਸਫ਼ਰ ਕਰਨਾ ਤਾਂ ਕਿਤੇ ਨਹੀਂ ਤੁਹਾਨੂੰ ਜਾਣ ਦੀ ਪੁੱਛਣ ਦੀ ਕਿਸੇ ਨੂੰ ਲੋੜ। ਤੁਸੀਂ ਸਿਰਫ ਮੈਪ ਖੋਲ੍ਹਣਾ, ਉੱਥੇ ਜਿੱਥੇ ਆਪਾਂ ਜਾਣਾ ਉੱਥੇ ਲੋਕੇਸ਼ਨ ਭਰਨੀ ਆ, ਡਾਇਰੈਕਸ਼ਨ 'ਤੇ ਕਲਿੱਕ ਕਰਕੇ, ਜਿਵੇਂ ਮੈਂ ਇੰਟਰਨੈਸ਼ਨਲ ਟਰਮੀਨਲ 'ਤੇ ਜਾਣਾ ਵਾ, ਇੱਥੇ ਤੁਹਾਨੂੰ ਬੱਸ ਜਾਂ ਟ੍ਰੇਨ ਦਾ ਆਪਸ਼ਨ ਆਉਂਦਾ ਵਾ, ਤੁਸੀਂ ਦੇਖ ਸਕਦੇ ਹੋ ਉਰੇ। ਇਹ ਮੈਂ 109 ਨੰਬਰ ਕਾਊਂਟਰ 'ਤੇ ਖੜ੍ਹਾ ਵਾਂ, ਇਹਤੇ ਕਲਿੱਕ ਕੀਤਾ, ਇੱਥੋਂ 1:49 ਤੇ ਬੱਸ ਆਊਗੀ, ਇਹ ਵੱਜ ਰਿਹਾ 1:44। ਸਭ ਕੁਝ ਇੱਥੇ ਤੁਹਾਨੂੰ ਪਤਾ ਲੱਗ ਜਾਂਦਾ ਵਾ। ਇਸ ਲਈ 15 ਯੂਰੋ ਕਿਰਾਇਆ ਤੇ ਤੁਹਾਨੂੰ 15,000 ਰੁਪਏ ਦੀ ਕੋਸਟ ਆ, ਮਤਲਬ ਇਹ 45 ਰੁਪਏ ਆ। ਏਅਰਪੋਰਟ ਜਾਣ ਦਾ ਸਭ ਤੋਂ ਵਧੀਆ ਸਾਧਨ ਆ ਬੱਸ ਹੀ ਆ, ਕਿਉਂਕਿ ਬੱਸ ਤੁਹਾਨੂੰ ਪੈ ਜਾਂਦੀ ਆ 30-35 ਰੁਪਏ ਦੀ ਤੇ ਜਿਹੜੀ ਟੈਕਸੀ ਆ ਉਹ ਤੁਹਾਨੂੰ ਪੈ ਜਾਂਦੀ ਆ 600 ਰੁਪਏ ਦੀ। ਇਸ ਲਈ ਬੱਸ ਹੀ ਪ੍ਰੈਫਰ ਕਰਿਓ। ਆਹ ਆਪਣੀ ਬੱਸ ਆ ਗਈ ਆ, 152 ਨੰਬਰ। ਇਹ 'ਚ ਚੱਲਦੇ ਆ ਆਪਾਂ, ਬੈਠਦੇ ਆ, ਫਿਰ ਦਿਖਾਉਂਦੇ ਆ ਤੁਹਾਨੂੰ। ਬੱਸ ਮਿਲ ਗਈ ਆ, ਉਹੀ 30 ਰੁਪਏ ਦੀ ਟਿਕਟ ਕੱਟ ਹੋਈ ਆ। ਇੱਦਾਂ ਦੀ ਕੋਈ ਬੱਸ ਆ, ਇੱਦਾਂ ਦੀ ਕੋਈ ਬੱਸ ਆ, ਦੇਖ ਸਕਦੇ ਹੋ। 30 ਰੁਪਏ ਦੀ ਟਿਕਟ ਲੱਗੀ ਆ ਬਸ। ਆਹ ਇੱਥੋਂ ਦਾ ਪੈਟਰੋਲ ਸਟੇਸ਼ਨ ਆ, ਇੱਥੇ ਵੀ ਹਰੇਕ ਪੈਟਰੋਲ ਸਟੇਸ਼ਨ 'ਤੇ ਟੋਲ ਆਉਂਦਾ ਵਾ, ਇਹ ਵੀ ਲੈ ਸਕਦੇ ਹੋ। ਹੁਣ ਤੱਕ ਦਾ ਮੈਨੂੰ ਪਹਿਲਾ ਫੁੱਲ ਦੇਖਣ ਨੂੰ ਮਿਲਿਆ ਵਾ। ਜਦੋਂ ਦਾ ਮੈਂ ਆਇਆ ਸੀ ਮੈਂ ਕੋਈ ਫੁੱਲ ਨਹੀਂ ਦੇਖਿਆ ਸੀ। ਇੱਥੇ ਸੈਲੀਬ੍ਰੇਸ਼ਨ ਚੱਲ ਰਹੀ ਹੈ ਨਿਊ ਈਅਰ ਦੀ। ਬਸ 23-24 ਦਿਨ ਬਾਅਦ ਮੈਂ ਨਿਊ ਈਅਰ ਸੈਲੀਬ੍ਰੇਟ ਕਰਨਾ ਵਾ ਤੇ ਸਭ ਕੁਝ ਬੰਦ ਰਹਿੰਦਾ ਉੱਥੇ। ਟ੍ਰੈਫਿਕ ਚੈੱਕ ਕਰੋ ਤੁਸੀਂ। ਲੋਕੇਸ਼ਨ ਤਾਂ ਘੈਂਟ ਆ ਘੁੰਮਣ ਨੂੰ। ਟ੍ਰੈਫਿਕ ਦੇਖੋ। ਏਅਰਪੋਰਟ ਤੇ ਆਪਾਂ ਆ ਗਏ ਆ, ਆਹ ਸਾਹਮਣੇ ਆਪਣਾ ਏਅਰਪੋਰਟ ਆ, ਟੈਨ ਸੈਨ ਇੰਟਰਨੈਸ਼ਨਲ ਏਅਰਪੋਰਟ ਆ। ਆਪਾਂ ਬੱਸ 'ਚ ਆਏ ਆ, ਚੱਲਦੇ ਆ ਹੁਣ ਅੰਦਰ, ਦੇਖਦੇ ਆ। ਆਪਾਂ ਆ ਗਏ ਸੀ ਏਅਰਪੋਰਟ ਦੇ ਅੰਦਰ। ਆਹ ਸਕਰੀਨ ਲੱਗੀ ਜਾਂਦੀਆਂ ਨੇ, ਇੱਥੇ ਤੁਸੀਂ ਚੈੱਕ ਕਰ ਸਕਦੇ ਹੋ। ਆਪਣੀ ਫਲਾਈਟ ਆ ਵੀਅਤਨਾਮ ਦੀ ਨਾ Vientiane ਦੀ, ਇਹ 5:30 ਵਜੇ ਆ। ਦੇਖਦੇ ਹਾਂ, ਜੀ ਨੰਬਰ ਕਾਊਂਟਰ 'ਤੇ ਜਾਣਾ ਵਾ। ਚੱਲਦੇ ਹਾਂ ਹੁਣ ਅੰਦਰ, ਦੇਖਦੇ ਹਾਂ। ਆਪਾਂ ਅੰਦਰ ਆ ਗਏ ਸੀ। ਆਹ ਸਾਹਮਣੇ ਵਾਈਟ ਜੈਟ ਵਾਲਿਆਂ ਦਾ ਵਾ, ਇੱਥੋਂ ਆਪਾਂ ਬੋਰਡਿੰਗ ਪਾਸ ਕਲੈਕਟ ਕਰਨਾ ਵਾ। ਤੇ ਪਹਿਲਾਂ ਮੈਂ ਕੱਪੜੇ ਥੋੜ੍ਹੇ ਪਾ ਲਾਂ ਉੱਪਰ, ਵੀ ਮੇਰੇ ਕੱਪੜੇ ਜ਼ਿਆਦਾ ਨੇ ਤੇ ਵਜਨ 10 ਕਿੱਲੋ ਆ, 7 ਕੇਜੀ ਕਰ ਲੈਂਦਾ ਵਾ। ਮੋਟੇ ਕੱਪੜੇ ਜਿਹੜੇ ਸ਼ੈਕਟ ਸ਼ੁਕਟ ਵਗੈਰਾ ਨੇ ਮੈਂ ਦੀ ਬਾਂਹ 'ਤੇ ਰੱਖ ਲੂੰਗਾ, ਬਾਕੀ ਕੋਟੀ ਆ ਹੈਵੀ ਆ ਉਹ ਮੈਂ ਪਾ ਲੂੰਗਾ। ਤੇ ਮਿਲਦਾ ਤੁਹਾਨੂੰ ਮੈਂ ਬੋਰਡਿੰਗ ਪਾਸ ਲੈ ਕੇ। ਹਾਂਜੀ, ਆ ਗਏ ਜੀ ਆਪਾਂ ਚੇਂਜ ਕਰਕੇ, ਦੇਖ ਸਕਦੇ ਹੋ ਤੁਸੀਂ ਕੱਪੜੇ ਪੂਰੇ ਪਾ ਲਏ। ਆਹ ਮੈਂ ਰੱਖ ਲਿਆ ਆਪਦੇ ਹੱਥ 'ਤੇ, ਆਹ ਹੱਥ 'ਤੇ ਰੱਖ ਲਿਆ। ਬਹੁਤ ਗਰਮੀ ਲੱਗ ਰਹੀ ਆ। ਬੋਰਡਿੰਗ ਪਾਸ ਲੈਂਦੇ ਹਾਂ, ਇੱਕ ਵਾਰ ਚੈੱਕ ਇਨ ਕਰਾਉਂਦੇ ਆ ਤੇ ਮਿਲਦੇ ਤੁਹਾਨੂੰ ਸਾਹਮਣੇ ਜੀ ਕਾਊਂਟਰ ਆ, ਉੱਥੇ ਜਾਣਾ ਆਪਾਂ, ਇਹ ਸਾਹਮਣੇ ਹੀ ਆ।
Và không sử dụng các thiết bị điện tử. Quý khách lưu ý không hút thuốc, bao gồm cả thuốc lá điện tử.
ਪਹੁੰਚ ਗਏ ਜੀ ਆਪਾਂ Laos Vientiane ਦੇ ਏਅਰਪੋਰਟ ਤੇ। ਆਹ ਸਾਹਮਣੇ ਆ ਕੁਝ ਆਪਣਾ ਜਹਾਜ਼। ਚੱਲਦੇ ਹਾਂ ਹੁਣ, ਦੇਖਦੇ ਹਾਂ ਵੀ ਇਮੀਗ੍ਰੇਸ਼ਨ ਤੇ ਕੀ ਪ੍ਰੋਸੈਸ ਆ। ਪਹਿਲਾਂ Visa on arrival card ਭਰਦੇ ਆ। ਬੁਰਾ ਹਾਲ ਹੋ ਗਿਆ ਅੱਜ ਤਾਂ ਯਾਰ। ਆਪਾਂ ਪਹੁੰਚ ਗਏ ਸੀਗੇ, ਆ ਗਏ, ਸਭ ਕੁਝ ਕਲੀਅਰ ਕਰਾ ਕੇ ਇਮੀਗ੍ਰੇਸ਼ਨ ਦੇ ਸਟੈਂਪ ਲੱਗ ਚੁੱਕੀ ਆ, ਸਭ ਕੁਝ ਕਲੀਅਰ ਹੋ ਗਿਆ। ਆਪਾਂ ਅਫੀਸ਼ੀਅਲੀ ਐਂਟਰ ਕਰ ਚੁੱਕੇ ਆ Laos 'ਚ। Laos ਦਾ ਓਵਰਆਲ ਐਕਸਪੀਰੀਅੰਸ ਮੇਰਾ ਬਹੁਤ ਘੈਂਟ ਗਿਆ ਵਾ, ਕੁਝ ਨਹੀਂ ਪੁੱਛਿਆ। ਵੀਅਤਨਾਮ ਦਾ ਥੋੜ੍ਹਾ ਜਿਹਾ ਖਰਾਬ ਸੀਗਾ। ਹੁਣ ATM ਤੋਂ ਕਰੰਸੀ ਕਢਾ ਲਈ ਆਪਾਂ। ਬਾਹਰ ਆ ਗਏ ਸੀਗੇ, ਟੈਕਸੀ ਬੁੱਕ ਕੀਤੀ ਹੈ, ਚੱਲਦੇ ਹਾਂ ਆਪਣੇ ਹੋਸਟਲ। 69 69 ਕੀ ਨੰਬਰ ਆ? ਆਪਾਂ ਰੱਖੀ ਆਹ ਵਾ ਆਪਣਾ ਕੋਲ ਜਿੱਦਾਂ ਦਾ ਹੋਸਟਲ। ਇਹ ਮਿਲਿਆ ਆਪਾਂ ਨੂੰ $5 ਇੱਕ ਨਾਈਟ ਲਈ, ਤੇ ਕਨਵਰਟ ਕਰ ਲਿਓ ਡਾਲਰ ਨੂੰ ਇੰਡੀਅਨ ਕਰੰਸੀ 'ਚ। ਬਾਕੀ ਮੈਂ ਲਿਖ ਦੂੰਗਾ ਥੱਲੇ। ਇਹ ਹੈਗਾ ਬੈਨ ਹੋਸਟਲ।